ਆਂਦੀ ਕਿਉਂ ਤੂੰ ਹੁਣ ਜਵਾਬ ਨਹੀਂ ਦਿੱਤਾ?
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਉਹਦੇ ਅੰਦਰ ਇੰਸਪੈਕਟਰ।
ਕਿਆ ਜਵਾਬ ਤੂੰ ਵੀ ਦਿੱਤਾ ਨਾ? ਇੰਸਪੈਕਟਰ ਨੇ ਵੀ ਪੁੱਛ ਲੈਂਦੇ ਆ।
ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ।
ਤੁਸੀਂ ਸਾਰੇ 40,000 ਰੁਪਏ ਲੈ ਕੇ ਖਰੀਦੇ ਗਏ। ਮੈਂ ਉਹ ਸੋਫੇ ਤੇ ਬਿਠਾਇਆ ਨਾ, ਇਹਨਾਂ ਕੋਈ ਵੀ ਸੁਣਵਾਈ ਨਹੀਂ ਕੀਤੀ।
ਕੀ ਗੱਲ ਹੋ ਗਈ ਆ? ਉਹ ਕੀ ਗੱਲ ਹੋ ਗਈ?
ਐਸਐਸਪੀ ਦਾ ਮੈਂ ਪਰਚਾ ਦਿੱਤਾ, ਕੁਛ ਨਹੀਂ ਕੀਤਾ ਨਾ, ਕੁਛ ਨਹੀਂ ਕੀਤਾ ਨਾ। ਇਹਨਾਂ ਕੋਲ ਸੁਣਵਾਈ ਨਾ, 40,000 ਰੁਪਏ ਲੈ ਕੇ ਬੰਦਾ ਛੱਡ ਦਿੱਤਾ। ਮੇਰੀ ਲਾਈਫ ਖਰਾਬ ਹੋ ਗਈ, ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਕਿਹੜੀ ਜੇਲ੍ਹ ਵਾ ਜਿਹਦੇ ਵਿੱਚ ਬੰਦਾ ਬਹਿ ਕੇ ਫੋਨ ਚਲਾ ਸਕਦਾ? ਉਹਨਾਂ ਕੋਲ ਜੇਲ੍ਹ 'ਚ ਵੀ ਨਹੀਂ ਪਤਾ ਕੀ ਗੱਲ, ਉਹਨੇ ਅਪਰਾਧ ਨਹੀਂ ਕੀਤਾ। ਦੂਸਰੀ ਮੈਰਿਜ ਕਰਕੇ ਤਿੰਨ ਬੱਚੇ ਛੱਡ ਕੇ, ਤਿੰਨ ਬੱਚੇ ਛੱਡ ਕੇ ਸਾਊਦੀ ਅਰਬ ਚ ਉਹ ਤਾਂ ਆਉਂਦੇ ਸਾਰਿਆਂ ਨੇ ਵਿਆਹ ਕਰਾ ਲਿਆ।
ਬਾਅਦ ਚ ਕਰਦਾ।
ਦੱਸੋ ਕਿੱਥੇ ਗਏ ਅਫਸਰ? ਮੈਨੂੰ ਜਬ ਇਹ ਚਾਹੀਦਾ ਵਾ, ਮੈਂ ਤੇ ਬੰਦਾ ਦਿੱਤਾ।
ਪਹਿਲਾਂ ਆਰਾਮ ਨਾਲ ਗੱਲ ਕਰ। ਤੂੰ ਚੰਗੀ ਭਲੀ ਰਿਸਪੈਕਟੇਬਲ ਲੇਡੀ ਹੈ, ਸਾਡੇ ਨਾਲ ਧਿਆਨ ਨਾਲ ਗੱਲ ਕਰ। ਤੈਨੂੰ ਕਿਦਾਂ ਹੁਣ ਮੇਰੇ ਮੇਰੇ ਕੋਈ ਉਹ ਮੇਰੀ ਉਹ ਗੱਲ ਤੇ ਸੁਣ ਉਹ ਮੇਰੇ ਮੈਂ ਬੋਲਾ ਵਾਂ ਜਾਂ ਫਿਰ ਕਿੰਨਾ ਮੀਡੀਆ ਖਲੋਤਾ ਵਾਂ, ਤੂੰ ਕਿਹੋ ਜਿਹੀ ਗੱਲਾਂ ਕਰਨੀ ਹੈ?
ਮੈਡਮ ਮੈਨੂੰ ਧਮਕੇ ਮਾਰ ਕੇ ਗਈ, ਕਹਿੰਦੀ ਕੇਸ ਤੁਹਾਡੇ ਕੋਲ ਆਉਣਾ ਵਾ, ਜਾ ਜੋ ਆਉਂਦਾ ਕਰ ਲਾ। ਕੀ ਮੈਂ ਕਰਾਂ? ਮੈਂ ਤਾਂ ਤੁਹਾਡੀ ਗੋਲੀ ਖਾਣੀ, ਗੋਲੀ ਤਾਂ ਮਾਰਨੀ ਦੇਣੀ।
ਇੱਥੇ ਬਹਿ ਜਾ 2 ਮਿੰਟ।
ਮੈਂ ਕਹਿਣਾ ਨਹੀਂ, ਮੈਨੂੰ ਉਹ ਬੰਦਾ ਇੱਥੇ ਵਕਤ ਚਾਹੀਦਾ। ਮੈਂ ਕੱਲ ਨੂੰ ਫੇਰ ਮੀਡੀਆ ਲੈ ਕੇ ਖੜੀ ਆਉਂਗੀ ਮੇਰੇ ਘਰ।
ਕੋਈ ਗੱਲ ਨਹੀਂ। ਚੱਲ ਚੱਲ ਚੱਲ
ਉਹ ਬੰਦਾ ਕਿਉਂ ਕੇ ਸੀ ਮੇਰਾ ਹਲਕਾ ਦੇ ਵਿੱਚ ਕੀ ਸੀ?
ਚੱਲ ਮੇਰੇ ਇੱਕ ਮਿੰਟ, ਔਰ ਥੋੜੀ ਹੌਸਲੇ ਨਾਲ ਗੱਲ ਕਰ।
ਨਹੀਂ, ਮੈਂ ਪੁੱਛ ਵੀ ਭਗਵੰਤ ਮਾਨ ਕੀ ਕਰਦਾ। ਇਹਨੇ ਪਰਚਾ ਨਹੀਂ ਕੱਟਿਆ ਨਾ, ਮੇਰਾ 493 ਦਾ ਕੇਸ ਬਣਦਾ ਸੀ, ਇਹਨੇ ਪਰਚਾ ਨਹੀਂ ਕੱਟਿਆ। ਐਸਐਸਪੀ ਨੇ ਸਾਰ ਦਰਖਾਸਤ ਦਿੱਤੀ, ਮੇਰੀ ਸੁਣਵਾਈ ਨਹੀਂ ਹੋਈ। ਇਹਨਾਂ ਬੰਦਾ ਛੱਡਣ ਦਾ ਕਿੱਦਾਂ ਹੱਕ ਸੀ? ਉਹਨੇ ਦੂਸਰੀ ਮੈਰਿਜ ਕਰਾਈ। ਉਹ ਦੂਜੇ ਤੋਂ ਜਿੱਥੇ ਮੈਰਿਜ ਕਰਾਈ, ਉਹਨੂੰ ਵੀ ਨਹੀਂ ਪਤਾ ਕਿ ਉਹ ਬੰਦੇ ਨੇ ਦੂਜੀ ਮੈਰਿਜ ਕਰਾਈ। ਉਹ ਤਾਂ ਡਬਲ ਪਰਚਾ ਬਣਦਾ ਸੀ। ਇਹਦਾ ਕਿਉਂ ਨਹੀਂ ਪਰਚਾ ਕੱਟਿਆ? ਇਹਨਾਂ ਬੰਦਾ ਬਾਹਰ ਕਿੱਦਾਂ ਭੇਜਿਆ ਉਹ ਬੰਦਾ? ਮੈਨੂੰ ਆਵੇ ਬੰਦਾ ਹਾਜ਼ਰ ਚਾਹੀਦਾ ਤੇ ਮੇਰੀ ਐਸਐਸਪੀ ਨੇ ਕੋਈ ਸੁਣਵਾਈ ਨਹੀਂ ਕੀਤੀ। ਹੁਣ ਭਗਵੰਤ ਮਾਨ ਦੱਸੇ, ਇਹਨਾਂ ਨੂੰ ਪੁੱਛਿਆ ਜਾਵੇ ਕਿਉਂ ਨਹੀਂ ਪਰਚਾ ਬਣਦਾ, ਕਿਉਂ ਨਹੀਂ ਪਰਚਾ ਬਣਦਾ? ਦੂਸਰੀ ਮੈਰਿਜ ਕਰਾਈ ਤਾਂ 495 ਦਾ ਪਰਚਾ ਬਣਦਾ। ਉਹਦੀ ਵਾਈਫ ਦੂਜੀ ਕਰੇ, ਉਹਨੂੰ ਵੀ ਬਿਨਾਂ ਦੱਸਿਆ ਵਿਆਹ ਕਰਾਇਆ, ਉਹ ਕਰੇ 495 ਦਾ ਖਰਚਾ ਬਣਦਾ। ਕਿਉਂ ਨਹੀਂ ਪਰਚਾ ਕੱਟ ਸਕੇ? ਇਹਨਾਂ 'ਚ ਕੀ ਮਜਬੂਰੀ? ਆਪ ਪੈਸੇ ਖਾ ਲਏ ਇਹਨਾਂ, ਪੈਸੇ ਖਾ ਲਏ ਉਹਨਾਂ, ਇਹਨਾਂ ਪੈਸੇ ਖਾ ਕੇ ਏਦਾਂ ਕਰ ਦਿੱਤੀ। ਮੈਂ ਕਿੱਥੇ ਜਾਵਾਂ? ਮੈਨੂੰ ਸਰ ਦੱਸ ਦਿਓ, ਮੈਂ ਕਿੱਥੇ ਜਾਵਾਂ? ਮੇਰੀ ਸੁਣਵਾਈ ਨਹੀਂ ਹੋਣੀ। ਐਸਐਸਪੀ ਮੈਂ ਮੈਡਮ ਕੋਲ ਵੀ ਪੇਸ਼ ਦਿੱਤੀ, ਦਰਖਾਸਤ ਦਿੱਤੀ, ਪੇਸ਼ ਹੋਈ ਮੈਂ ਸ਼ਨੀਵਾਰ ਦੀ। ਕੱਲ ਦੀ ਫਲੈਟ ਉਹਨੇ ਫੇਰ ਨਿਕਲ ਜਾਣਾ। ਮੈਂ ਕਿਹਨੂੰ ਪੁੱਛੂਗੀ? ਕਹਿੰਦਾ ਜ਼ਿੰਮੇਵਾਰ ਤੇ ਛੱਡਿਆ ਮੈਂ ਬੰਦਾ ਲਿਆਓ। ਕਿੱਥੋਂ ਕਿਹਦੀ ਜ਼ਿੰਮੇਵਾਰ ਤੇ ਛੱਡਿਆ? ਮੈਨੂੰ ਕੋਈ ਸੁਣਵਾਈ ਚਾਹੀਦੀ। ਮੈਂ ਮਰ ਜਾਣਾ, ਮੈਂ ਇੱਥੇ ਥਾਣੇ ਗਾੜੀ ਮਰ ਜਾਣਾ, ਉਹਦੇ ਜ਼ਿੰਮੇਵਾਰ ਇਹ ਹੋਣਗੇ, ਕਿਉਂਕਿ ਇਹਨਾਂ ਮੈਂ ਬੰਦਾ ਚੁਕਾਤਾ, ਇਹਨਾਂ ਦੀ ਵਜ੍ਹਾ ਨਾਲ ਇਹ ਤੋਂ ਬੰਦਾ ਨਿਕਲਿਆ, ਇਹਨਾਂ ਦੀ ਵਜ੍ਹਾ ਨਾਲ ਬੰਦਾ ਨਿਕਲਿਆ। ਮੈਂ ਤਿੰਨ ਬੱਚਿਆਂ ਦਾ ਮੇਰਾ ਖਰਚਾ ਦੇਣਗੇ। ਜਿਹੜਾ ਭਗਵੰਤ ਮਾਨ ਦਾ ਸਾਡੀ ਛੋੜਿਆ, ਪੈਸੇ ਲੈ ਲੈ ਕੇ ਖਰੀਦੇ ਜਾਂਦੇ, ਪੈਸੇ ਲੈ ਲੈ ਕੇ ਖਰੀਦੇ ਜਾਂਦੇ। ਮੈਨੂੰ ਕੱਖ ਨਹੀਂ, ਮੈਂ ਕੀ ਕਰਾਂ? ਮੈਂ ਬਾਜੀ ਦੱਸੋ ਮੈਂ ਕਿਹਦੇ ਵੱਲ ਜਾਵਾਂ? ਮੇਰੀ ਕੌਣ ਸੁਣਵਾਈ ਕਰੇ? ਕਹਿੰਦੇ ਆ ਮੈਡਮ ਹੁਣ ਅੱਗੇ ਇੱਕ ਉਹ ਆਂਦਾ, ਇੱਕ ਇਹਨਾਂ ਦੀ ਰਜ਼ਾਮੰਦੀ ਨੇ ਛੱਡਿਆ। ਮੈਂ ਜੇ ਪਰਚਾ ਦਿੱਤਾ, ਮੇਰੀ ਰਜ਼ਾਮੰਦੀ ਨੇ ਛੱਡਣਾ। ਕਹਿੰਦੀ ਮੈਡਮ ਮੈਨੂੰ ਧਮਕੀਆਂ ਦਿੰਦੀ ਗਾੜੀ, ਉਹ ਕਹਿੰਦੀ ਆ ਉਹਨਾਂ ਦੀ ਕੇਸ ਮੇਰੇ ਕੋਲ ਹੀ ਆ, ਕਿਵੇਂ ਕੌਣ ਜ਼ਿੰਮੇਵਾਰ ਆ? ਮੈਨੂੰ ਦੱਸੋ ਕੌਣ ਜ਼ਿੰਮੇਵਾਰ ਵਾ, ਕੌਣ ਮੇਰੀ ਸੁਣਵਾਈ ਕਰੇ? ਆਓ ਮੇਰੇ ਨਾਲ ਸਾਰੇ ਅੰਦਰ ਜਾ ਕੇ ਪੁੱਛੀਏ ਇਹਨਾਂ ਨੂੰ ਵੀ ਦੱਸੋ ਤੁਸੀਂ ਬੰਦਾ ਕਿਹੜੀ ਦਵਾ ਨਾਲ ਛੱਡਿਆ ਜੇ। ਸਰ ਆਓ, ਆਓ ਪੁੱਛੋ ਉਹਨੂੰ, ਪੁੱਛੋ ਵੀ ਇਹ ਕਿਹੜੀ ਦਵਾ ਨਾਲ ਬੰਦਾ।
ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ। ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਇਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ ਕਿ ਮੈਂ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ, ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਹਾਂ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕਿੰਡ ਮੈਰਿਜ ਸੀ?
ਹਾਂਜੀ, ਸੈਕਿੰਡ ਮੈਰਿਜ। ਇੱਕ ਉਹਨਾਂ ਕੋਲ ਦੋ ਬੇਟੀਆਂ ਵਾ। ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬੇਗਾਨਾ ਦੋ ਬੱਚੀਆਂ ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਦਾ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ?
ਭੈਣ, ਇੱਕ ਚੀਜ਼ ਦੱਸ ਦਿਓ, ਤੁਸੀਂ ਬਾਹਰ ਨਾ ਜਦੋਂ ਕਰ ਰਹੇ ਸੀ, ਰੌਲਾ ਪਾ ਰਹੇ ਸੀ, ਉਦੋਂ ਕਹਿ ਰਹੇ ਸੀ ਕਿ ਪੁਲਿਸ ਨੇ 40 40,000 ਰੁਪਏ।
ਹਾਂਜੀ, 40,000 ਰੁਪਇਆ ਲਿਆ ਇਹਨਾਂ, 20,000 ਰੁਪਇਆ ਮੇਰੇ ਕੋਲ ਪਰਚਾ ਕੱਟਣ ਦਾ ਮੰਗਿਆ। ਮੈਂ ਕਿਹਾ ਸਰ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੁਸੀਂ ਮੇਰਾ ਪਰਚਾ ਕੱਟ ਕਰ ਦਿਓ, ਮੈਂ ਅੱਗੇ ਵਕੀਲ ਵੀ ਖੜਾ ਕਰਨਾ। ਫਿਰ ਉਹ ਨਹੀਂ ਮੰਨਣ ਚਾਹੁੰਦੇ ਸੀ, ਨਹੀਂ ਪਰਚਾ ਕੱਟ। ਰਾਤ ਦੇ 7 ਵਜੇ ਸੀ ਤਾਂ ਮੈਂ ਇੱਥੇ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫਿਰ ਮੈਂ ਤੁਹਾਨੂੰ ਜਿੱਥੇ ਤੁਹਾਨੂੰ ਪੈਸੇ ਕੱਟੇ 'ਚ ਪਰਚਾ ਕੱਟਣ ਚਾਹੀਦੇ, ਮੈਂ ਕਿਸੇ ਕੋਲ ਮੰਗਾ ਦਿੰਦੀ ਹਾਂ। ਨਹੀਂ ਨਹੀਂ ਦਿੱਤਾ, ਫਿਰ ਵੀ ਨਹੀਂ ਕੁਛ ਵੀ ਕੀਤਾ। ਫਿਰ ਮੇਰੇ ਕੋਲ ਹਰ ਲਾਸਟ 'ਤੇ ਕਹਿੰਦਾ ਹੁਣ ਪਰਚਾ ਵੀ ਕੱਟਤਾ, ਹੁਣ ਚੱਲ ਖਰਚਾ ਬਣ ਜਾਂਦਾ। ਮੇਰੇ ਕੋਲ ਉਹ ਹੀ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਇਹ ਲੇਡੀ ਸਰਬਜੀਤ ਸਿੰਘ, ਸਰਬਜੀਤ ਕੌਰ ਹੈ ਜੀ ਤੇ ਇਹਦੇ ਆਪਣੀ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਉਹਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।